ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਪੰਜਾਬ ਸਰਕਾਰ ਦੁਆਰਾ ਪੂਰੇ ਪੰਜਾਬ ਵਿੱਚ ਅਰਬਨ ਸਟੇਟਾਂ ਬਣਾਉਣ ਲਈ ਜ਼ਮੀਨ ਐਕਵਾਇਰ ਕਰਨ ਦੀ ਨਵੀਂ ਪਾਲਿਸੀ ਬਾਰੇ ਗੱਲ ਕਰਾਂਗੇ। ਇਹ ਇੱਕ ਵੱਡਾ ਫੈਸਲਾ ਹੈ ਜਿਸ ਦਾ ਪ੍ਰਭਾਵ ਕਈ ਪਿੰਡਾਂ ਅਤੇ ਸ਼ਹਿਰਾਂ ਤੇ ਪਵੇਗਾ। ਪੰਜਾਬ ਸਰਕਾਰ ਦੀ ਅਰਬਨ ਸਟੇਟ ਯੋਜਨਾ, 19 ਨਵੀਆਂ ਅਰਬਨ ਸਟੇਟਾਂ ਲਈ 12,304 ਏਕੜ ਜ਼ਮੀਨ ਦੀ ਲੋੜ। ਪੰਜਾਬ ਸਰਕਾਰ ਅਰਬਨ ਸਟੇਟਾਂ ਬਣਾਉਣ ਲਈ ਪੂਰੇ ਪੰਜਾਬ ਵਿੱਚ ਜ਼ਮੀਨ ਐਕਵਾਇਰ ਕਰ ਰਹੀ ਹੈ। ਲੁਧਿਆਣਾ ਵਿੱਚ ਪਹਿਲਾਂ ਹੀ ਆਲੇ ਦੁਆਲੇ ਦੇ ਪਿੰਡਾਂ ਤੋਂ 2431 ਏਕੜ ਜ਼ਮੀਨ ਦੀ ਲਿਸਟ ਜਾਰੀ ਕੀਤੀ ਜਾ ਚੁੱਕੀ ਹੈ, ਜੋ ਕਿ ਲੈਂਡ ਪੂਲਿੰਗ ਪਾਲਿਸੀ ਅਧੀਨ ਆਵੇਗੀ ਅਤੇ ਕਿਸਾਨ ਦੀ ਮਰਜ਼ੀ ਤੇ ਨਿਰਭਰ ਕਰੇਗਾ। ਇਸ ਤੋਂ ਇਲਾਵਾ ਹੁਣ ਸਰਕਾਰ ਨੇ ਪੂਰੇ ਪੰਜਾਬ ਵਿੱਚ ਲੁਧਿਆਣੇ ਵਾਲੀ ਯੋਜਨਾਵਾਂ ਤੋਂ ਇਲਾਵਾ 19 ਹੋਰ ਅਰਬਨ ਸਟੇਟਾਂ ਬਣਾਉਣ ਲਈ 12,304 ਏਕੜ ਜ਼ਮੀਨ ਐਕਵਾਇਰ ਕਰਨ ਦਾ ਐਲਾਨ ਕੀਤਾ ਹੈ। ਇਸ ਸੰਬੰਧੀ ਨੋਟੀਫਿਕੇਸ਼ਨ 6 ਜੂਨ ਦੀਆਂ ਬਹੁਤ ਸਾਰੀਆਂ ਅਖਬਾਰਾਂ ਜਿਵੇਂ ਕਿ ਸਪੋਕਸਮੈਨ ਅਤੇ ਅਜੀਤ ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਹੈ। ਆਓ ਹੁਣ ਗੱਲ ਕਰਦੇ ਹਾਂ ਜੀ ਕਿਹੜੇ 15 ਜ਼ਿਲ੍ਹਿਆਂ ਵਿੱਚ ਜ਼ਮੀਨ ਹੋਵੇਗੀ ਐਕਵਾਇਰ। ਇਹ ਜ਼ਮੀਨ ਲਗਭਗ 15 ਜ਼ਿਲ੍ਹਿਆਂ ਦੇ ਆਸ-ਪਾਸ ਦੇ ਪਿੰਡਾਂ ਵਿੱਚੋਂ ਐਕਵਾਇਰ ਕੀਤੀ ਜਾਵੇਗੀ। ਹੋ ਸਕਦਾ ਹੈ ਕਿ ਤੁਹਾਡੇ ਪਿੰਡ ਦੀ ਜ਼ਮੀਨ ਵੀ ਇਸ ਵਿੱਚ ਆਉਂਦੀ ਹੋਵੇ। ਅਸੀਂ ਤੁਹਾਨੂੰ ਸ਼ਹਿਰਾਂ ਦੇ ਨਾਮ ਦੱਸਣ ਲੱਗੇ ਹਾਂ ਜੀ। ਪਹਿਲੇ ਨੰਬਰ ਤੇ ਪਟਿਆਲਾ, ਦੂਜੇ ਨੰਬਰ ਤੇ ਸੰਗਰੂਰ, ਤੀਜੇ ਨੰਬਰ ਤੇ ਬਰਨਾਲਾ, ਚੌਥੇ ਤੇ ਬਠਿੰਡਾ, ਪੰਜਵੇਂ ਤੇ ਮਾਨਸਾ, ਛੇਵੇਂ ਤੇ ਮੋਗਾ, ਸੱਤਵੇਂ ਤੇ ਫਿਰੋਜ਼ਪੁਰ, ਅੱਠਵੇਂ ਤੇ ਨਵਾਂ ਸ਼ਹਿਰ, ਨੌਵੇਂ ਤੇ ਜਲੰਧਰ, 10ਵੇਂ ਤੇ ਹੁਸ਼ਿਆਰਪੁਰ, 11ਵੇਂ ਤੇ ਸੁਲਤਾਨਪੁਰ ਲੋਧੀ, 12ਵੇਂ ਤੇ ਕਪੂਰਥਲਾ, 13ਵੇਂ ਤੇ ਫਗਵਾੜਾ, 14ਵੇਂ ਤੇ ਨਕੋਦਰ ਅਤੇ 15ਵੇਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ। ਸਰਕਾਰ ਨੇ ਇਹਨਾਂ ਸ਼ਹਿਰਾਂ ਤੇ ਖਾਸ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਲਈ ਖਸਰਾ ਨੰਬਰਾਂ ਸਮੇਤ ਪੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤੁਸੀਂ ਵੀ ਧਿਆਨ ਨਾਲ ਸੁਣੋ, ਹੋ ਸਕਦਾ ਹੈ ਕਿ ਤੁਹਾਡੇ ਪਿੰਡ ਦੀ ਜ਼ਮੀਨ ਵੀ ਇਸ ਵਿੱਚ ਆਉਂਦੀ ਹੋਵੇ। ਮੈਂ ਇਸ ਗੱਲ ਦਾ ਪਹਿਲਾਂ ਵੀ ਜ਼ਿਕਰ ਕੀਤਾ ਸੀ ਤੇ ਹੁਣ ਆਪਾਂ ਇਸ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ। ਲੈਂਡ ਪੂਲਿੰਗ ਪਾਲਿਸੀ ਕੀ ਹੁੰਦੀ ਹੈ? ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਸ ਵਿੱਚ ਸਰਕਾਰ ਕਹਿ ਰਹੀ ਹੈ ਕਿ ਜ਼ਮੀਨ ਦੇਣਾ ਜਾਂ ਨਾ ਦੇਣਾ ਇਹ ਤੁਹਾਡੀ ਮਰਜ਼ੀ ਹੈ, ਕਿਸਾਨ ਦੀ ਆਪਣੀ ਮਰਜ਼ੀ ਹੈ। ਪਰ ਤਜਰਬਾ ਦੱਸਦਾ ਹੈ ਕਿ ਜਦੋਂ ਆਲੇ ਦੁਆਲੇ ਦੇ ਸਾਰੀ ਜ਼ਮੀਨ ਸਰਕਾਰ ਨੂੰ ਦੇ ਦਿੱਤੀ ਜਾਂਦੀ ਹੈ ਤਾਂ ਵਿਚਕਾਰਲਾ ਕਿਸਾਨ ਵੀ ਅਕਸਰ ਜ਼ਮੀਨ ਦੇਣ ਵਿੱਚ ਰਾਜੀ ਹੋ ਜਾਂਦਾ ਹੈ। ਅਜਿਹਾ ਮੋਹਾਲੀ, ਲੁਧਿਆਣਾ ਵਿੱਚ ਪਹਿਲਾਂ ਵੀ ਬਣੀਆਂ ਅਰਬਨ ਸਟੇਟਾਂ ਵਿੱਚ ਦੇਖਣ ਨੂੰ ਮਿਲਿਆ ਹੈ। ਇਸ ਪਾਲਿਸੀ ਤਹਿਤ ਸਰਕਾਰ ਕਿਸੇ ਵੀ ਵਿਅਕਤੀ ਤੋਂ ਜ਼ਮੀਨ ਲਵੇਗੀ, ਉਸ ਜ਼ਮੀਨ ਤੇ ਪੂਰੀ ਤਰ੍ਹਾਂ ਡਿਵੈਲਪਮੈਂਟ ਕੀਤੀ ਜਾਵੇਗੀ, ਜਿਵੇਂ ਕਿ ਲਾਈਟਾਂ, ਸੜਕਾਂ, ਸਕੂਲ, ਜਿੰਮ, ਖੇਡ ਦੇ ਮੈਦਾਨ ਆਦਿ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਣਾਈਆਂ ਜਾਣਗੀਆਂ। ਹੁਣ ਇੱਥੇ ਸਭ ਤੋਂ ਇੰਪੋਰਟੈਂਟ ਚੀਜ਼ ਆਉਂਦੀ ਹੈ ਜੀ, ਜ਼ਮੀਨ ਦੇ ਬਦਲੇ ਕਿਸਾਨਾਂ ਨੂੰ ਕੀ ਮਿਲੇਗਾ। ਜਿਸ ਕੋਲ 1 ਏਕੜ ਜ਼ਮੀਨ ਲਈ ਜਾਵੇਗੀ, ਉਸ ਨੂੰ ਸਰਕਾਰ 1000 ਵਰਗ ਗੱਜ ਦਾ ਇੱਕ ਰਿਹਾਇਸ਼ੀ ਪਲਾਟ ਅਤੇ 200 ਵਰਗ ਗੱਜ ਦਾ ਇੱਕ ਕਮਰਸ਼ੀਅਲ ਪਲਾਟ ਦੇਵੇਗੀ। ਇਹ ਪੈਮਾਨੇ ਜ਼ਮੀਨ ਦੀ ਮਾਤਰਾ ਅਨੁਸਾਰ ਵੱਖ-ਵੱਖ ਹੋਣਗੇ। ਜੇਕਰ ਕਿਸੇ ਦੀ ਜ਼ਮੀਨ ਜ਼ਿਆਦਾ ਹੈ, ਜਿਵੇਂ ਕਿ 50 ਏਕੜ, ਤਾਂ ਉਸ ਦੀ 50 ਏਕੜ ਵਿੱਚੋਂ 20 ਏਕੜ ਜ਼ਮੀਨ ਡਿਵੈਲਪਮੈਂਟ ਲਈ ਕੱਟ ਲਈ ਜਾਵੇਗੀ ਅਤੇ ਬਾਕੀ 30 ਏਕੜ ਉਸ ਨੂੰ ਹੀ ਦੇ ਦਿੱਤੀ ਜਾਵੇਗੀ ਜੋ ਵੇਚ ਸਕਦਾ ਹੈ ਜਾਂ ਆਪਣੇ ਕੋਲ ਰੱਖ ਸਕਦਾ ਹੈ। ਗੁਜ਼ਾਰਾ ਭੱਤਾ। ਸਰਕਾਰ ਨੇ ਇਹ ਵੀ ਕਿਹਾ ਹੈ ਕਿ ਜ਼ਮੀਨ ਮਾਲਕ ਨੂੰ 3 ਸਾਲਾਂ ਲਈ 30,000 ਰੁਪਏ ਪ੍ਰਤੀ ਏਕੜ ਗੁਜ਼ਾਰਾ ਭੱਤਾ ਵੀ ਦਿੱਤਾ ਜਾਵੇਗਾ। ਹੁਣ ਕੀਮਤਾਂ ਅਤੇ ਕਿਸਾਨਾਂ ਦੇ ਸਵਾਲਾਂ ਦੀ ਗੱਲ ਕਰਦੇ ਹਾਂ ਜੀ। ਸਰਕਾਰ ਦਾ ਕਹਿਣਾ ਹੈ ਕਿ ਰਿਹਾਇਸ਼ੀ ਪਲਾਟ 30,000 ਤੋਂ 35,000 ਰੁਪਏ ਪ੍ਰਤੀ ਵਰਗ ਗੱਜ ਅਤੇ ਕਮਰਸ਼ੀਅਲ ਪਲਾਟ 60,000 ਤੋਂ 70,000 ਪ੍ਰਤੀ ਵਰਗ ਗੱਜ ਦੇ ਹਿਸਾਬ ਨਾਲ ਵਿਕਣਗੇ। ਇਸ ਤਰ੍ਹਾਂ ਇੱਕ ਕਿੱਲੇ ਜ਼ਮੀਨ ਤੋਂ 2.5 ਤੋਂ 3.5, 4 ਕਰੋੜ ਰੁਪਏ ਤੱਕ ਕਮਾਏ ਜਾ ਸਕਦੇ ਹਨ। ਪਰ ਕਿਸਾਨਾਂ ਦੇ ਕੁਝ ਸਵਾਲ ਹਨ। ਇਹ ਪਲਾਟ ਕਦੋਂ ਵਿਕਣਗੇ? ਇਸ ਨੂੰ ਡਿਵੈਲਪ ਹੋਣ ਵਿੱਚ 5-10 ਸਾਲ ਲੱਗ ਸਕਦੇ ਹਨ। ਕੀ 5-6 ਸਾਲ ਬਾਅਦ ਜ਼ਮੀਨ ਦਾ ਰੇਟ ਉਨਾ ਹੀ ਰਹੇਗਾ ਜਾਂ ਡਬਲ ਟ੍ਰਿਪਲ ਹੋ ਜਾਵੇਗਾ? ਕੀ ਸਰਕਾਰ ਉਸੇ ਰੇਟ ਨਾਲ ਦੁਬਾਰਾ ਪੈਸੇ ਦੇਵੇਗੀ ਜੋ ਹੁਣ ਕਹਿ ਰਹੀ ਹੈ? ਲੁਧਿਆਣਾ ਦੇ ਕੁਝ ਕਿਸਾਨ ਜਥੇਬੰਦੀਆਂ ਅਤੇ ਵਿਰੋਧੀ ਪਾਰਟੀਆਂ ਇਸ ਦੇ ਖਿਲਾਫ ਸੰਘਰਸ਼ ਕਰ ਰਹੀਆਂ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਖੇਤੀਯੋਗ ਜ਼ਮੀਨਾਂ ਅਤੇ ਪਿੰਡ ਉਜਾੜ ਕੇ ਸ਼ਹਿਰ ਬਣਾਏ ਜਾ ਰਹੇ ਹਨ, ਜਦਕਿ ਪੰਜਾਬ ਦੀ ਪਛਾਣ ਉਸਦੇ ਪਿੰਡਾਂ ਅਤੇ ਖੇਤਾਂ ਨਾਲ ਹੈ। ਸਾਲ 2024-25 ਦੇ ਡਾਟਾ ਅਨੁਸਾਰ ਵੀ ਪੰਜਾਬ ਵਿੱਚ ਪ੍ਰਤੀ ਏਕੜ ਸਭ ਤੋਂ ਵੱਧ ਕਣਕ ਪੈਦਾ ਹੁੰਦੀ ਹੈ। ਪਿੰਡਾਂ ਦੀ ਲਿਸਟ ਅਤੇ ਐਕਵਾਇਰ ਕੀਤੀ ਜਾਣ ਵਾਲੀ ਜ਼ਮੀਨ, ਖਸਰਾ ਨੰਬਰ, ਨੋਟੀਫਿਕੇਸ਼ਨ ਇਸ ਦਾ ਜਾਰੀ ਜਿਹੜਾ ਹੋ ਚੁੱਕਿਆ ਹੈ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਟਿਆਲਾ 1150 ਏਕੜ, ਪਾਸਿਆਣਾ, ਸ਼ੇਰ ਮਾਜਰਾ, ਚੋਰਾ, ਫਲੋਲੀ, ਸੰਗਰੂਰ 568 ਏਕੜ, ਸੋਹੀਆ, ਬਰਨਾਲਾ ਦੇ ਵਿੱਚ 317 ਏਕੜ, ਹੰਡਿਆਇਆ, ਬਠਿੰਡਾ 848 ਏਕੜ, ਜੋਧਪੁਰ, ਰੁਮਾਣਾ, ਨਰੂਆਣਾ, ਪੱਤੀ ਝੁੱਟੀ, ਮਾਨਸਾ ਦੇ ਵਿੱਚ 212 ਏਕੜ, ਠੁੱਠੀਆਵਾਲੀ, ਮੋਗਾ 542 ਏਕੜ, ਚੁਗਾਵਾ ਖੇੜਾ, ਸਵਾੜ, ਤਲਵੰਡੀ, ਭਗੇਰੀਆਂ, ਰੋਲੀ, ਬੁੱਗੀਪੁਰਾ, ਫਿਰੋਜ਼ਪੁਰ ਦੇ ਵਿੱਚ 313 ਏਕੜ, ਦਸਤੂਲ ਸਾਹਿਬ ਵਾਲਾ, ਮੋਕਮ ਖਾਨਵਾਲਾ, ਸੱਤਿਆਵਾਲਾ, ਨਵਾਂ ਸ਼ਹਿਰ 383 ਏਕੜ, ਮਹਾਲੋ, ਜਲੰਧਰ ਦੇ ਵਿੱਚ 1000 ਏਕੜ, ਰਹਿਮਾਨਪੁਰ, ਅਲੀਪੁਰ, ਕੱਕੜ ਪਿੰਡ, ਨੰਗਲ ਕਰਾਰ ਖਾਂ, ਕੋਟ ਕਲਾ, ਕੋਟ ਖੁਰਦ, ਹੁਸ਼ਿਆਰਪੁਰ ਦੇ ਵਿੱਚ 550 ਏਕੜ, ਪੂਰ ਹੀਰਾ ਸ਼ੇਰਗੜ੍ਹ, ਸੁਲਤਾਨਪੁਰ ਲੋਧੀ 70 ਏਕੜ, ਅਲਦਾਦ ਚੱਕ, ਕਮਾਛੀ ਜੋਆ, ਕਪੂਰਥਲਾ 150 ਏਕੜ, ਵਡਾਲਾ ਕਲਾਂ, ਫਗਵਾੜਾ ਦੇ ਵਿੱਚ 200 ਏਕੜ, ਭੁੱਲਾ ਰਾਈ, ਨਕੋਦਰ ਦੇ ਵਿੱਚ 200 ਏਕੜ, ਆਲੋਵਾਲ, ਰਸੂਲਪੁਰ, ਸਰਕਪੁਰ, ਸਿਆਣੀਵਾਲ। ਹੁਣ ਗੱਲ ਕਰਦੇ ਹਾਂ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ 4464 ਏਕੜ, ਰਾਜਾ ਸਾਸੀ ਹਵਾਈ ਅੱਡੇ ਦੇ ਨੇੜੇ, ਅਦਲੀਵਾਲਾ, ਸਿਕੰਦਰ, ਬੱਲਪਿੰਡ, ਹਰਸਾ ਛੀਨਾ, ਮੀਰਾ, ਕੋਟਕਲਾਂ, ਲੋਧੇ, ਰਾਣੇਵਾਲੀ, ਹੇਰ, ਗੁਮਟਾਲਾ, ਰਖਚੀਤਾ, ਮਾਨਵਾਲਾ, ਨਿਜ਼ਰਪੁਰਾ, ਨਵਾਂਕੋਟ, ਜੰਡਿਆਲਾ, ਤੋਲਾ, ਨੰਗਲ, ਚੈਨਪੁਰ, ਬਲਗਣ। ਕੁੱਲ ਮਿਲਾ ਕੇ 12,304 ਏਕੜ ਜ਼ਮੀਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਤਹਿਤ ਲੋਕਾਂ ਤੋਂ ਮੰਗ ਰਹੀ ਹੈ। ਕੁਝ ਸਵਾਲ ਨੇ ਤੇ ਭਵਿੱਖ ਦੀਆਂ ਚਿੰਤਾਵਾਂ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਰਬਨ ਸਟੇਟਾਂ ਵਿੱਚ ਲੋਕਾਂ ਨੂੰ ਸਸਤੇ ਘਰ ਮਿਲਣਗੇ, ਜਦਕਿ ਦੂਜੇ ਪਾਸੇ ਕਿਸਾਨਾਂ ਨੂੰ ਮਹਿੰਗੀ ਜ਼ਮੀਨਾਂ ਵੇਚ ਕੇ ਕਰੋੜਾਂ ਕਮਾਉਣ ਦਾ ਸੁਪਨਾ ਦਿਖਾ ਰਹੀ ਹੈ। ਇਹ ਦੋਵੇਂ ਗੱਲਾਂ ਕਿਵੇਂ ਸੰਭਵ ਹੋਣਗੀਆਂ, ਇਹ ਇੱਕ ਵੱਡਾ ਸਵਾਲ ਹੈ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਅਤੇ ਪਿੰਡਾਂ ਨਾਲ ਇਸ ਦੀ ਪਛਾਣ ਹੈ। ਇਹ ਪਿੰਡ ਉਜਾੜ ਕੇ ਸ਼ਹਿਰ ਬਣਾਉਣ ਵਾਲਾ ਮਾਮਲਾ ਜਾਪਦਾ ਹੈ। ਇਹ ਸਹੀ ਜਾਂ ਗਲਤ, ਇਹ ਲੰਬੇ ਸਮੇਂ ਵਿੱਚ ਹੀ ਪਤਾ ਲੱਗੇਗਾ। ਕਿਸਾਨ ਇਹ ਵੀ ਸਵਾਲ ਕਰ ਰਹੇ ਹਨ ਕਿ ਜੇਕਰ ਉਹਨਾਂ ਨੂੰ ਜ਼ਮੀਨ ਦਾ ਮੁੱਲ ਮਿਲਣ ਵਿੱਚ 5-10 ਸਾਲ ਲੱਗਦੇ ਹਨ, ਤਾਂ ਉਹਨਾਂ ਸਾਲਾਂ ਵਿੱਚ ਹੋਣ ਵਾਲੇ ਫਸਲ ਦੇ ਨੁਕਸਾਨ ਦੀ ਭਰਪਾਈ ਕੌਣ ਕਰੇਗਾ? ਕਈ ਕਿਸਾਨ ਜਥੇਬੰਦੀਆਂ ਮੰਗ ਕਰ ਰਹੀਆਂ ਹਨ ਕਿ ਸਰਕਾਰ ਜ਼ਮੀਨ ਦਾ ਪੂਰਾ ਮੁੱਲ ਹੁਣੇ ਹੀ ਦੇਵੇ, ਨਾ ਕਿ ਪਲਾਟ ਦੇ ਕੇ ਫਿਰ ਲੰਬੀ ਉਡੀਕ ਕਰਾਵੇ। ਮੋਹਾਲੀ ਵਰਗੇ ਸ਼ਹਿਰਾਂ ਵਿੱਚ ਕਈ ਲੋਕਾਂ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਫਾਇਦਾ ਕਮਾਇਆ ਹੈ, ਪਰ ਕੁਝ ਅਜਿਹੇ ਵੀ ਹਨ ਜਿਨ੍ਹਾਂ ਦੇ ਪਲਾਟ ਅੱਜ ਤੱਕ ਨਹੀਂ ਵਿਕੇ। ਪੰਜਾਬ ਵਿੱਚ ਖੇਤੀਯੋਗ ਜ਼ਮੀਨ ਪਹਿਲਾਂ ਹੀ ਘੱਟ ਹੈ ਅਤੇ ਇਸ ਤਰ੍ਹਾਂ ਜ਼ਮੀਨ ਐਕਵਾਇਰ ਕਰਨਾ ਹੋਰ ਵੀ ਚੁਣੌਤੀਪੂਰਨ ਹੋਵੇਗਾ। ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਜ਼ਮੀਨ ਲਈ ਜਾਂਦੀ ਹੈ ਤਾਂ ਉਹਨਾਂ ਨੂੰ ਕਿਸੇ ਹੋਰ ਰਾਜ ਵਿੱਚ ਜ਼ਮੀਨ ਖਰੀਦਣ ਦੀ ਇਜਾਜ਼ਤ ਮਿਲਣੀ ਚਾਹੀਦੀ ਹੈ, ਕਿਉਂਕਿ ਪੰਜਾਬ ਹੋਰ ਰਾਜਾਂ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ। ਇਹ ਪਲਾਟ ਜ਼ਿਆਦਾਤਰ ਬਾਹਰਲੇ ਸੂਬਿਆਂ ਦੇ ਨੌਕਰੀ ਪੇਸ਼ਾ ਲੋਕਾਂ ਦੁਆਰਾ ਹੀ ਖਰੀਦੇ ਜਾਣ ਦੀ ਸੰਭਾਵਨਾ ਹੈ। ਇਸ ਸੰਬੰਧੀ ਹੋਰ ਜਾਣਕਾਰੀ ਲਈ ਤੁਸੀਂ 6 ਜੂਨ ਦੀਆਂ ਖਬਰਾਂ ਵਿੱਚ ਪ੍ਰਕਾਸ਼ਿਤ ਨੋਟੀਫਿਕੇਸ਼ਨ ਅਤੇ ਖਸਰਾ ਨੰਬਰ ਦੀ ਜਾਂਚ ਕਰ ਸਕਦੇ ਹੋ। ਇਹ ਸੀਗੀ ਜੀ ਅੱਜ ਦੀ ਇੱਕ ਬਹੁਤ ਵੱਡੀ ਖਬਰ ਜੋ ਕਿ ਕਿਸਾਨਾਂ ਦੇ ਬਾਰੇ ਸੀ, ਤੇ ਅਸੀਂ ਤੁਹਾਨੂੰ ਇਹ ਵੀ ਦੱਸਿਆ ਹੈ ਕਿ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾ ਰਹੀ ਹੈ ਤੇ ਜ਼ਮੀਨ ਦਾ ਮੁੱਲ ਕੀ ਰੱਖਿਆ, ਕਿਸ ਤਰ੍ਹਾਂ ਸਰਕਾਰ ਦੇ ਵੱਲੋਂ ਉਸ ਜ਼ਮੀਨ ਨੂੰ ਦਿੱਤਾ ਜਾਵੇਗਾ, ਇਸ ਦੇ ਬਾਰੇ ਵੀ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਹੈ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸਣਾ ਹੈ ਕਿ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ, ਕੀ ਵਿਚਾਰ ਰੱਖਦੇ ਹੋ। ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕੇ ਉਨਾ ਜ਼ਿਆਦਾ ਸ਼ੇਅਰ ਵੀ ਕਰਿਓ।